ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪਲਾਸੌਰ ਪਹੁੰਚੇ ਹਾਂ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ। ਇਹ ਪਿੰਡ ਤਰਨਤਾਰਨ ਦੇ ਵੀ ਬਿਲਕੁਲ ਨੇੜੇ ਰਹਿ ਜਾਂਦਾ, ਸਿਰਫ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਆ। ਜਰਮਸਤਪੁਰ ਪਿੰਡ ਬਿਲਕੁਲ ਲਾਗੇ ਆ। ਸੋ ਨੂਰ ਦੀ ਅੱਡਾ ਵੀ ਇੱਥੋਂ ਥੋੜੀ ਦੂਰੀ ਤੇ ਆ। ਤਕਰੀਬਨ ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਮੱਝਾਂ ਦੀ ਵੀਰੋ ਨੇ ਖਰੀਦੀ ਕਰਦੇ ਆ, ਮੱਝਾਂ, ਝੋਟੀਆਂ, ਵਹਿੜਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਇਹਨਾਂ ਦੇ ਕੋਲ ਆਏ ਗਏ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਵੈਸੇ ਸਾਰੇ ਵੀਰਾਂ ਨੂੰ ਛੇ ਨਗ ਦਿਖਾਉਣੇ ਆ। ਜ਼ਿਆਦਾਤਰ ਮੱਝਾਂ ਨੇ, ਪਸ਼ੂ ਐਨੀਮਲ ਜਿਹੜੇ ਆ ਸੋਏ ਸਵਾਏ ਆ। ਇੱਕ ਵਹਿੜ ਜਿਹੜੀ ਜਰਸੀ ਵਿਖਾਉਣੀ ਆ ਤੁਹਾਨੂੰ, ਇੱਕੋ ਇੱਕ ਨਗ ਜਿਹੜਾ ਗੱਭਣ ਆ, ਬਾਕੀ ਮਾਲ ਸਾਰਾ ਹੀ ਸੋਇਆ ਸਵਾਇਆ। ਇਸ ਵਕਤ ਕੋਈ ਤੇਰਾਂ ਚੌਦਾਂ ਚੌਦਾਂ ਕਿਲੋ ਤੱਕ ਜਿਹੜੇ ਪਸ਼ੂ ਤੁਹਾਨੂੰ ਮਿਲ ਜਾਣਗੇ। ਚੌਦਾਂ ਕਿਲੋ ਵਾਲੀ ਮੱਝ ਵੀ ਦਿਖਾ ਦਾਂਗੇ ਇਸ ਵਕਤ ਜਿਹੜਾ ਮੌਕੇ ਤੇ ਬਿਲਕੁਲ ਰੈਡੀ ਦੁੱਧ। ਸੋ ਗਿਆਰਾਂ ਬਾਰਾਂ ਤੇਰਾਂ ਲੀਟਰ ਐਦਾਂ ਕਰਕੇ ਜਿਹੜਾ ਇਹਨਾਂ ਪਸ਼ੂਆਂ ਥੱਲੇ ਦੁੱਧ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਕੁਝ ਕੁ ਨਗ ਜਿਵੇਂ ਇੱਕ ਦੋ ਦੋ ਨਗ ਜਿਹੜੇ ਦਿਖਾਉਣੇ ਆ ਜਿਹੜੇ ਇਸ ਵਕਤ ਬੌਲੇ ਤੇ ਚੱਲਣ ਡਏ ਆ। ਸੋ ਸਾਰੇ ਵੀਰਾਂ ਨੂੰ ਬੇਨਤੀ ਆਪਾਂ ਕਰਾਂਗੇ ਸਟਾਰਟਿੰਗ ਦੇ ਵਿੱਚ ਹੀ, ਮਾਲ ਸੋਇਆ ਸਵਾ ਬੇਸ਼ੱਕ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਗੱਭਣ ਪਸ਼ੂ ਕੋਈ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਆਪਣੀ ਟਿੱਪ ਕੇ ਤਸੱਲੀ ਕਰਕੇ ਲੈ ਜਾਓ, ਠੀਕ ਹੈ ਜੀ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ ਸੋਲਾਂ ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ, ਜੁੜਿਓ ਵੀਡੀਓ ਦੇ ਨਾਲ ਐਂਡ ਤੱਕ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਹੋਰ ਰਾਜਵੀਰ ਜੀ ਕੀ ਹਾਲ ਚਾਲ ਨੇ?
ਬੜੇ ਵਧੀਆ ਭਰਾ, ਠੀਕ ਹੋ?
ਹਾਂਜੀ ਹਾਂਜੀ ਵਧੀਆ ਜੀ।
ਲੈ ਵੀ ਸੰਦੀਪ ਵੀਰੇ, ਮਾਲ ਤਕਰੀਬਨ ਵੀਡੀਓ ਪਾਈ ਨੂੰ ਮੈਨੂੰ ਤਾਂ ਵਕਫਾ ਕੋਈ ਵੀਹ ਪੱਚੀ ਕੁ ਦਿਨ ਦਾ ਹੋ ਗਿਆ।
ਹਾਂਜੀ ਹਾਂਜੀ, ਉਹ ਵੀਡੀਓ ਕਰਨੀ ਸੀ ਸ਼ੁਰੂ ਤੇ ਮਾਲ ਉਦਾਂ ਵਿਕ ਜਾਂਦਾ ਰਿਹਾ, ਤੇ ਮੈਂ ਕਿਹਾ ਚੱਲ ਇਦਾਂ ਹੁਣ ਪਾ ਦਈਏ।
ਅੱਛਾ ਜੀ,
ਦੋ ਵਾਰੀ ਪਾਉਣ ਦੀ ਕੋਸ਼ਿਸ਼ ਕੀਤੀ, ਉਹ ਮਾਲ ਇਦਾਂ ਵਿਕ ਜਾਂਦਾ ਰਿਹਾ।
ਠੀਕ ਆ, ਠੀਕ ਆ ਆ ਠੀਕ ਆ। ਮਤਲਬ ਤੁਸੀਂ ਆਖਿਆ ਵੀ ਕਿਤੇ ਦੋ ਨਗ ਤਿੰਨ ਨਗ ਇਕੱਠੇ ਕਰੀਦੇ ਸੀ, ਚਲੋ ਇਸੇ ਤਰ੍ਹਾਂ ਵੇਚ ਬੂਚ ਲੈਂਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ, ਬਸ ਬਸ ਉਹ ਜਦੋਂ ਮੈਂ ਪਾਉਣ ਲੱਗੇ ਵੀਡੀਓ, ਦੋ ਵੇਗੀਆਂ ਤਿੰਨ ਵੇਗੀਆਂ, ਉਹ ਫਿਰ ਇਦਾਂ ਨਾ ਟਾਈਮ ਨਹੀਂ ਲੱਗਾ।
ਹਾਂ ਠੀਕ ਹੈ ਭਰਾ।
ਹਾਂਜੀ
ਅੱਜ ਸੰਦੀਪ ਭਾਈ ਆਪਣੇ ਕੋਲ ਪੰਜ ਮੱਝਾਂ ਝੋਟੀਆਂ ਨੇ, ਮਾਲ ਸਾਰਾ ਹੀ ਸੋਇਆ, ਇੱਕ ਵੈੜ ਗੱਭਣ ਆ ਜਰਸੀ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ। ਸੋ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਤੋਂ, ਜਿਹੜੀਆਂ ਆਪਣੇ ਕੋਲ ਅੱਜ ਭਲਕ ਦੇ ਵਿੱਚ ਹੀ ਸੂਈਆਂ ਤਾਜ਼ੀਆਂ।
ਹਾਂਜੀ ਹਾਂਜੀ, ਇਹ ਤਾਜ਼ੀਆਂ ਪਰਸੋਂ ਦੀਆਂ ਸੂਈਆਂ ਦੋਵੇਂ ਇਕੱਠੀਆਂ ਹੀ।
ਇਹ ਜਿਹੜੀ ਹਾਂ ਪਹਿਲੇ ਨੰਬਰ ਵਾਲੀ ਝੋਟੀ ਆ ਵੀਰੇ, ਇਹਦਾ ਵੇਰਵਾ ਕੀ ਹੋਊਗਾ?
ਇਹ ਪਹਿਲਾ ਹੀ ਸੂਆ ਝੋਟੀ ਦਾ ਜੀ।
ਠੀਕ ਆ ਜੀ।
ਹਾਂਜੀ,
ਸੋ ਪਹਿਲਾ ਸੂਆ ਝੋਟੀ ਦਾ, ਅੱਜ ਦਿਨ ਇਹਨੂੰ ਕਿੰਨੇ ਹੋ ਗਏ ਆ?
ਅੱਜ ਇਹਨੂੰ ਦਿਨ ਦੂਜਾ ਹੋਇਆ, ਮਗੇ ਪਰਸੋਂ ਸੂਈ ਹੈ, ਦੂਜਾ ਕੀ ਦੇਣੀ ਆ? ਹਾਂਜੀ ਰਾਤ।
ਦੂਜਾ ਦਿਨ ਏ।
ਹਾਂਜੀ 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 ਹਾਂਜੀ, ਬੜੀ ਚੰਗੀ ਝੋਟੀ ਨਿਕਲੀ, ਬਹੁਤ ਸੀਲ ਸਲੱਗ।
ਬੱਚਾ ਮਗਰ ਤੇ ਮੇਲ ਕਾਫ ਆ। ਠੀਕ ਆ ਜੀ। ਤੇ ਚਵਾਈਆਂ ਦੋ ਕੁ ਕਰਤੀਆਂ ਫਿਰ ਹਨਾ।
ਹਾਂਜੀ, ਦੋ ਚਵਾਈਆਂ ਆ, ਸਾਫ ਸੁਫ ਹੋ ਗਈ ਵਧੀਆ।
ਹੂੰ ਲਓ ਜੀ, ਦੋ ਕੁ ਚਵਾਈਆਂ ਹਜੇ ਹੋਈਆਂ, ਠੀਕ ਆ ਜੀ। ਇਹ ਕੱਲ ਦੀ ਸੂਈ ਹੈ ਤੇ ਅੱਜ ਦੂਜਾ ਦਿਨ ਆ।
ਹਾਂਜੀ,
ਬਾਕੀ ਝੋਟੀ ਪਹਿਲਾ ਸੂਆ ਪਲੂਣ ਆ, ਠੀਕ ਆ ਜੀ। ਆਹ ਦੇਖੋ, ਆਹ ਦੇਖੋ, ਠੀਕ ਆ, ਠੀਕ ਆ ਜੀ।
ਹਜੇ ਮੂੰਹ ਛਿੱਗੀ ਹੋਊਗੀ।
ਬਾਕੀ ਬਹੁਤ ਸੋਹਣਾ ਪਿੱਠ ਪੁੜੇ ਦੀ, ਤੁਸੀਂ ਦੋਸਤੋ ਵੇਖੋ ਚੌੜੀ ਪਿੱਠ ਪੁੜੇ ਦੀ ਆ ਤੇ ਰਾਜੀ ਝੋਟੀ ਆ, ਪੂਰੇ ਵਜਨ ਵਜਨ ਦੇ ਵਿੱਚ ਆ ਤੇ ਸਿੰਗੀ ਸੁੰਗੀ ਬਹੁਤ ਪਿਆਰੀ ਆ। ਨਿੱਕਾ ਛੋਟਾ ਸਿੰਗ, ਨੋਕ ਵਾਲਾ ਥਣ, ਵਿਰਲ ਵੁਰਲ ਵੀ ਬਿਲਕੁਲ ਤੁਹਾਨੂੰ ਦਿਖਾਈ ਦੇਊਗਾ। ਇੱਧਰ ਵਿਰਲ ਵੀ ਚੰਗੇ ਆ, ਚੌਂ ਥਣਾਂ ਦੀ ਵਿਰਲ ਵੁਰਲ ਚੰਗੀ ਆ, ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ, ਠੀਕ ਆ। ਇਹਨੂੰ ਸੰਦੀਪ ਭਾਈ ਮਾੜਾ ਖੋਲ ਕੇ ਆਪਾਂ ਦਿਖਾਈਏ ਭਰਾਵਾਂ ਨੂੰ। ਸੋ ਕੱਟੀ ਦੋਸਤੋ ਪਲੂਣ ਪਹਿਲਾ ਸੂਆ ਤੇ ਦੰਦੀ ਵੀਰਾਂ ਤਾਂ ਵੀ ਛਿੱਗੀ ਆ, ਠੀਕ ਆ। ਸੋ ਛੇ ਦੰਦ ਕੱਟੀ ਆ ਤੇ ਸਫਾਈਆਂ ਮੇਰੇ ਵੀਰੋ ਤੁਸੀਂ ਸਾਰੇ ਵੀਰਾਂ ਨੇ ਦੇਖ ਹੀ ਲੈਣੀਆਂ, ਠੀਕ ਆ, ਵੀਡੀਓ ਦੇ ਵਿੱਚ। ਨਿੱਕਾ ਛੋਟਾ ਸਿੰਗ ਸੋਹਣਾ ਪਿੱਠ ਪੁੜਾ, ਮਗਰ ਤੇ ਮੇਲ ਕਾਫ, ਮਗਰ ਕੱਟਾ ਮੇਲ। ਆਹ ਦੇਖੋ ਚਵਾਈ ਫਿਰ ਐਨ ਸਾਫ਼ ਨਿਕਲੀ ਭਰਾ।
ਮੈਂ ਕਹਿੰਦਾ ਬਹੁਤ ਇੱਕ ਨੰਬਰ ਦੀ ਚਵਾਈ ਜੀ।
ਠੀਕ ਹੈ ਵੀਰੇ, ਆ ਮਾੜਾ ਫੇਸ ਐਨੂੰ ਕਰਿਆ ਜੀ।
ਹਾਂਜੀ,
ਆਹ ਦੇਖੋ ਜੀ।
ਉਹ ਬੱਚਿਆਂ ਕਰਕੇ ਨਾ ਕਾਲੀ ਪੈਂਦੀ।
ਹੂੰ ਲਓ ਜੀ, ਵੀ ਦੋ ਕੁ ਚਵਾਈਆਂ ਕੀਤੀਆਂ। ਇਹਦੇ ਥੱਲੇ ਵੀਰ ਇਸ ਵਕਤ ਕਿੰਨਾ ਕੁ ਬੋਲਾ?
ਇਹਦੇ ਥੱਲੇ ਦਸ ਕਿਲੋ ਬੋਲਾ ਹਾਜ਼ਰ।
ਦਸ ਕਿਲੋ।
ਹਾਂਜੀ, ਝੋਟੀ ਦੁੱਧ ਚੌਦਾਂ ਕਿਲੋ ਕਰੂਗੀ।
ਲਓ ਜੀ ਚੱਕੋ। ਸੋ ਹੂੰ ਲਓ ਵੀ ਕਮਾਲ ਦੀ ਝੋਟੀ ਆ, ਬਾਕੀ ਲੇਵੇ ਲੂਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਪਹਿਲਾਂ ਵੀ ਜ਼ਿਕਰ ਕੀਤਾ। ਤੇ ਜਿਵੇਂ ਜਿਵੇਂ ਅੱਗੇ ਕਰਮ ਵਾਲੀ ਨੇ ਚਵਾਈਆਂ ਕਰਵਾਈਆਂ, ਠੀਕ ਆ ਜੀ, ਦੁੱਧ ਤੇ ਗਈ ਤਾਂ ਦੁੱਧ ਚਲੋ ਚੰਗਾ ਚਵਾ ਜਾਊਗੀ। ਸੋ ਚੋਣ ਮੇਨ ਜਿਹੜੀ ਗੱਲ ਆ ਵੀ ਚੋਣ ਕੱਟੀ ਵੀਰਾਂ ਦਾ ਸਾਫ ਸੁਥਰੀ ਬਹੁਤੀ ਨਿਕਲੀ ਆ। ਇੱਧਰ ਇੱਕ ਬਹਿਣੀ ਵਾਲਾ ਪਾਸਾ ਤੁਸੀਂ ਚੈੱਕ ਕਰੋ, ਠੀਕ ਆ। ਓਕੇ, ਇਹਦਾ ਸੰਦੀਪ ਮੁੱਲ, ਇਹਦੀ ਵੀਰੇ ਡਿਮਾਂਡ ਕੀ ਰਹੂਗੀ?
ਇਹਦਾ ਮੁੱਲ ਤੇ ਇੱਕ ਪੰਤਾਲੀ ਜੀ।
ਅੱਛਾ ਜੀ,
ਹਾਂਜੀ, ਬਾਕੀ ਫੋਨ ਤੇ ਮਾਨਤਾਨ ਹੋ ਜਾਊਗਾ।
ਇੱਕ ਪੰਤਾਲੀ ਚੋਂ
ਹਾਂਜੀ ਹਾਂਜੀ,
ਮਤਲਬ ਕੋਈ ਲੈਸ ਲੂਸ ਵਾਲੀ ਗੱਲਬਾਤ?
ਇੱਕ ਚਾਲੀ ਦੀ ਦੇ ਦਾਂਗੇ।
ਚਾਲੀ ਦੀ।
ਹਾਂਜੀ,
ਲਓ ਵੀ ਇੱਕ ਲੱਖ ਚਾਲੀ ਦੀ ਵੀਰਾਂ ਦਾ ਵੀ ਇਹ ਫਾਈਨਲ ਦੇਵਾਂਗੇ ਕੱਟੀ।
ਬਹੁਤ ਜ਼ਿਆਦਾ ਚੰਗੀ ਝੋਟੀ ਆ।
ਠੀਕ ਆ ਜੀ,
ਇਹ ਆਪਾਂ ਜੋੜਾ ਲਿਆ ਸੀ ਤੇ ਇੱਕ ਆਪਣੇ ਗਵਾਂਢੀ ਨਾਲ ਹੀ ਲੈ ਗਏ ਗੱਭਣ ਝੋਟੀ, ਬਹੁਤ ਜ਼ਿਆਦਾ ਚੰਗੀ।
ਓਕੇ,
ਜੋੜਾ ਇੱਕੋ ਜਿਹਾ ਸੇਮ ਹੀ, ਤੇ ਉਹ ਕਹਿੰਦੇ ਚਲੋ ਅਸੀਂ ਗੱਭਣ ਖੜਨੀ ਹੈ, ਸੂਈ ਨਹੀਂ ਖੜਨੀ।
ਠੀਕ ਆ ਜੀ।
ਹਾਂਜੀ, ਲਾਗੇ ਲੈ ਗਏ ਆਪਣੇ।
ਨਹੀਂ ਚੰਗੀ ਕੱਟੀ ਵੀ ਚੰਗੀ ਆ।
ਹਾਂ, ਦੋਵੇਂ ਕੱਟੀਆਂ ਬਹੁਤ ਚੰਗੀਆਂ ਇਹ।
ਠੀਕ ਆ ਜੀ। ਸੋ ਮਗਰ ਕੁਝ ਕੁ ਜਿਹੜੇ ਪੂਛ ਤੇ ਵਾਲ ਹੀ ਵਾਈਟ ਹੋਣਗੇ, ਠੀਕ ਆ ਜੀ, ਕੋਈ ਦੋ ਕੁ ਇੰਚ ਵਾਲ ਵਾਈਟ ਆ ਪੂਛ ਮਗਰ, ਬਾਕੀ ਓਵਰਆਲ ਜਿੰਨੀ ਆ ਸਾਰੀ ਬਲੈਕ ਕੱਟੀ ਆ।
ਹਾਂਜੀ ਹਾਂਜੀ,
ਨਿੱਕਾ ਛੋਟਾ ਸਿੰਗ ਆ, ਬਰੀਕ। ਇੱਕ ਲੱਖ ਚਾਲੀ ਹਜ਼ਾਰ ਦੀ ਇਹ ਵੀਰਾਂ ਦਾ ਫਾਈਨਲ ਦੇਣੀ ਆ ਆਪਾਂ ਅੱਜ, ਇੱਕ ਲੱਖ ਚਾਲੀ ਹਜ਼ਾਰ ਦੀ। ਬਾਕੀ ਕਰੋ ਕਾਲ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਆਪਣੇ ਕੋਲ ਵੀਰੇ ਆ ਜਿਹੜੀ ਝੋਟੀ ਖੜੀ ਆ,
ਇਹ ਦੂਜਾ ਸੂਆ ਝੋਟੀ ਜੀ।
ਦੂਸਰਾ ਸੂਆ।
ਹਾਂ, ਥੋੜੀ ਜਿਹੀ ਫਿੱਕੀ ਆ ਪਿੰਡਿਓ, ਬਾਕੀ ਸੂਸ ਅੱਜ ਤੁਹਾਨੂੰ ਪਤਾ ਡੰਗਰ ਆਇਆ ਹੁੰਦਾ।
ਹੂੰ ਇਹ ਇਹ ਵੀ ਅੱਜ ਭਲਕ ਕੱਲ ਪਰਸੋਂ ਦੀ ਸੂਈ ਆ, ਅੱਗੜ ਪਿਛੜੀ ਹੈ।
ਹਾਂਜੀ, ਇਹ ਇਕੱਠੀਆਂ ਸੂਈਆਂ ਜੀ। ਹਾਂਜੀ ਹਾਂਜੀ
ਲਓ ਜਾ ਕਰੋ, ਇਹਦੇ ਮਗਰ ਵੀ ਮੇਲ ਕੱਟਾ ਹੀ ਆ।
ਹਾਂਜੀ, ਇਹਦੇ ਮਗਰ ਵੀ ਕੱਟਾ ਜੀ।
ਠੀਕ ਆ। ਇਹਦੇ ਥੱਲੇ ਬੋਲਾ ਵੀਰ ਕਿੰਨਾ?
ਇਹਦੇ ਥੱਲੇ ਵੀ ਦਸ ਕਿਲੋ ਬੋਲਾ ਸਟਾਰਟਿੰਗ ਆ।
ਲਓ ਜੀ, ਦਸ ਕਿਲੋ ਬੋਲੇ ਦੀ ਸਟਾਰਟਿੰਗ ਆ। ਬਾਕੀ ਥਣ ਦੋਸਤੋ ਸਾਈਜ਼ ਅਗਲੇ ਨਾਲ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ।
ਚਵਾਈ ਇੱਕ ਨੰਬਰ ਦੀ ਨਿਕਲੀ ਜੀ।
ਤੇ ਚੋਣ ਵੀਰਾਂ ਦਾ ਵੀ ਇਹ ਵੀ ਪੂਰੀ ਬੰਬੇ ਪਾਸ ਹੀ ਆ, ਠੀਕ ਆ।
ਹਾਂਜੀ, ਦੁੱਧ ਇਹ ਵੀ ਕਰੂਗੀ ਤੇਰਾਂ ਚੌਦਾਂ ਕਿਲੋ।
ਠੀਕ ਆ, ਸੂਬੇ ਦੂਜੇ ਆ ਝੋਟੀ ਆ, ਮੂੰਹ ਮੱਥੇ ਤੋਂ, ਠੀਕ ਆ ਜੀ, ਸਿੰਗ ਗੋਲ ਲੇਵੇ ਆ, ਜਿਹੜੀ ਤੁਸੀਂ ਕੁਆਲਿਟੀ ਚੈੱਕ ਕਰੋ।
ਹਾਂਜੀ ਹਾਂਜੀ, ਬਹੁਤ ਚੰਗੀ ਲੇਵੇ ਦੀ। ਹਜੇ ਤਾਂ ਜਦੋਂ ਕਰਮ ਵਾਲੀ ਦਸ ਦਿਨ ਲੈ ਗਈ ਦੁੱਧਾ ਤੇ ਆ ਗਈ, ਵੇਖਿਓ ਕੀ ਬਣਦੀ।
ਹਾਂ ਹਾਂ ਠੀਕ ਆ। ਲੈ ਸੰਦੀਪ ਖੋਲੀ ਵੀਰੇ ਨੂੰ ਵੀ। ਸੋ ਦਸ ਕਿਲੋ ਦੋਸਤੋ ਅੱਜ ਦੂਜੇ ਦਿਨ ਦੇ ਦੌਰਾਨ ਬੋਲਾ ਹੈ, ਮਗਰ ਕੱਟਾ। ਬੱਚੇ ਤੁਹਾਨੂੰ ਆਪਾਂ ਐਂਡ ਦੇ ਵਿੱਚ ਦਿਖਾਵਾਂਗੇ ਮੇਰੇ ਭਰਾ, ਬੱਚੇ ਤੁਸੀਂ ਜ਼ਰੂਰ ਦੇਖ ਲਿਆ ਜੇ, ਠੀਕ ਆ ਜੀ, ਕਿਉਂਕਿ ਇਹ ਦੋ ਦੋ ਦਿਨਾਂ ਦੀਆਂ ਜਿਹੜੀਆਂ ਝੋਟੀਆਂ ਜੋੜੀ ਆਪਾਂ ਤਾਂ ਤੁਹਾਨੂੰ ਦਿਖਾ ਰਹੇ ਆ, ਜੋੜੀ ਜਿਹੜੀ ਆ ਦੋ ਦੋ ਦਿਨਾਂ ਦੀ ਸੂਈ ਆ, ਅੱਜ ਦੂਜਾ ਦਿਨ ਆ।
ਹਾਂਜੀ, ਇਹ ਨਾੜੂ ਤੇ ਬੱਚੇ ਦੋਵੇਂ
ਠੀਕ ਹੈ ਵੀਰੇ।
ਬਿਲਕੁਲ ਤਾਜ਼ੀਆਂ।
ਹਾਂ ਲਓ ਜੀ, ਠੀਕ ਹੈ ਜੀ, ਕਰੋ ਚੈੱਕ। ਸੋ ਫੇਸ ਕੁਆਲਿਟੀ ਬਿਲਕੁਲ ਮੱਥਾ ਬਲੈਕ, ਕੋਈ ਮੱਥੇ 'ਚ ਫੁੱਲ ਨਹੀਂ, ਕੋਈ ਵਾਲ ਨਹੀਂ ਨਜਾਇਜ਼, ਠੀਕ ਹੈ ਜੀ। ਮਗਰ ਪੂਛ ਹੀ ਕੋਈ ਤਿੰਨ ਚਾਰ ਇੰਚ ਜਿਹੜੀ ਵਾਈਟ ਹੈਗੀ ਆ।
ਬਹੁਤ ਚੰਗੀ ਝੋਟੀ ਹੈ।
ਸੋ ਹੈ ਬਿਲਕੁਲ ਪੱਧਰ ਇੱਕ ਸਾਰਾ ਬੈਕ ਸਾਈਡ ਤੋਂ। ਤੇ ਚੋਣ ਚਣ ਵੀਰੇ ਬੋਲੇ ਤੋਂ ਕਰਤੀ ਸਾਫ ਸੰਦੀਪ ਪੂਰੀ ਆ, ਪੂਰੀ ਨਿਕਲੀ ਧਾਰ ਨਾਲ ਧਾਰ ਬਰਾਬਰ।
ਹਾਂਜੀ ਹਾਂਜੀ, ਸਾਫ਼ ਕਰਤੀਆਂ ਦੋਵੇਂ ਜੀ। ਬਹੁਤ ਜ਼ਿਆਦਾ ਚੰਗੀ ਨਿਕਲੀ ਤੇ ਐਂਡ ਪੀਸ ਸੀ।
ਠੀਕ ਹੈ ਭਰਾ। ਹਾਂ, ਆ ਵੇਖੋ, ਕਰੋ ਚੈੱਕ।
ਅਜੇ ਵੇਖੋ ਦਸਾਂ ਦਿਨਾਂ ਨੂੰ ਕੀ ਬਣਦੀ ਹੈ।
ਹਾਂ ਠੀਕ ਆ। ਤੇ ਇਹਦਾ ਸੰਦੀਪ ਮੁੱਲ ਕੀ ਡਿਮਾਂਡ ਰੱਖੀ ਭਰਾ?
ਇਹ ਜੇ ਥੋੜੀ ਜਿਹੀ ਰਾਜੀ ਹੁੰਦੀ ਤੇ ਫਿਰ ਤੇ ਇਹ ਵੀ ਝੋਟੀ ਇੱਕ ਵੀਹ ਦੀ।
ਹਾਂਜੀ,
ਇਹ ਹੁਣ ਆਪਾਂ ਹਾਂ ਨਾ ਇਹ ਪਚਾਨਵੇਂ ਦੇਣੀ, ਜੇ ਚੋ ਛੋੜ ਹੀ ਹੋਣੀ ਜੀ।
ਪਚਾਨਵੇਂ ਦੀ। ਠੀਕ ਆ ਭਰਾ।
ਹਾਂਜੀ
ਲਓ ਵੀ ਪਚਾਨਵੇਂ ਹਜ਼ਾਰ ਦੀ ਦੋਸਤੋ ਐਂਡ ਜਾਂ ਛੋਟ ਵੀਰਾਂ ਦਾ ਵੀ ਆਪਦੀ ਖੁਸ਼ੀ ਨਾਲ ਕਰ ਦਿਆਂਗੇ।
ਹਾਂਜੀ ਹਾਂਜੀ।
ਸੋ ਪਚਾਨਵੇਂ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਬਾਕੀ ਮੇਰੇ ਭਰਾ ਕਰ ਲਿਓ ਸੰਪਰਕ।
ਬਾਕੀ ਐਵੇਂ ਵੀਰ ਕੋਈ ਜ਼ਿਆਦਾ ਤੰਗ ਨਾ ਕਰੇ ਕਿ ਇਦਾਂ ਕਰ ਲਓ ਉਦਾਂ ਕਰ ਲਓ, ਬਹੁਤ ਜ਼ਿਆਦਾ ਚੰਗੀ ਝੋਟੀ ਹੈ।
ਨਹੀਂ ਨਹੀਂ, ਤੰਗ ਨਹੀਂ ਕੋਈ ਕਰਦਾ,
ਹਾਂਜੀ, ਸਹੀ ਗੱਲ।
ਤੰਗ ਨਾ ਕੋਈ ਕਰੇ, ਤੰਗ ਨਾ ਮੇਰਾ ਭਰਾ ਕੋਈ ਕਰੇ, ਠੀਕ ਆ ਜੀ।
ਆਹੋ, ਮੁੜ ਕੇ ਕਿ ਪੰਜ ਘਟਾ ਦਿਓ, ਦੋ ਘਟਾ ਦਿਓ, ਛੋੜ ਹੀ ਹੋਣੀ ਜੇ।
ਹਾਂ ਹਾਂ ਠੀਕ ਹੈ ਭਰਾ। ਤੇ ਇਦੋਂ ਬਾਅਦ ਇੱਕ ਮੋਟਾ ਮਾਲ ਵਿਖਾਉਣੇ ਜਿਹੜੇ ਮੇਰੇ ਭਰਾ ਤਕਰੀਬਨ ਕੋਈ ਪੰਦਰਾਂ ਚੌਦਾਂ ਸਿਰੇ ਪਸ਼ੂ ਖਰੀਦਣਾ ਚਾਹੁੰਦੇ ਆ। ਇੱਕ ਤੀਜੇ ਨੰਬਰ ਤੇ ਮੱਝ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ ਆਪਾਂ, ਠੀਕ ਆ ਜੀ। ਤੇ ਕੋਈ ਗ੍ਰੇਡਡ ਦੇ ਵਿੱਚ ਤੁਸੀਂ ਮੰਨ ਲਿਆ ਜੇ, ਕਿਉਂਕਿ ਮੱਥੇ ਫੁੱਲ, ਅੱਖਾਂ ਬਿੱਲੀਆਂ, ਪੂਛ ਮਗਰ ਜਿਹੜੀ ਆ ਵਾਈਟ ਆ, ਬਾਕੀ ਢਾਂਚਾ ਢੂੰਚਾ ਮੈਂ ਤਾਂ ਫੁੱਲ ਹੀ ਵੱਡਾ ਤੇ ਪਲੀ ਪਲੋਸੀ ਇਹ ਮੱਝ ਭਰਾਵਾਂ ਨੂੰ ਦਿਖਾਉਣੀ ਆਪਾਂ। ਹੈ ਵੀ ਤਾਜੀ ਸੂਈ ਆ। ਤੇ ਇਹਦਾ ਵੀ ਸੰਦੀਪ ਕਰੀਏ ਵੇਰਵਾ ਮਾੜਾ ਸਾਂਝਾ।
ਹਾਂਜੀ, ਇਹ ਤੀਜਾ ਕੁ ਸੂਆ ਹੋਊਗਾ ਮੈਂ ਦਾ।
ਤੀਜਾ ਸੂਆ ਜੀ।
ਹਾਂਜੀ, ਕੋਈ ਝੋਟੀ ਲਾ ਲੇ ਤੇ ਕੋਈ ਮੈਂਹ ਲਾ ਲੇ, ਬਸ ਸਿੰਘ ਥੋੜਾ ਜਿਹਾ ਖੁੱਲਾ, ਬਹੁਤ ਚੰਗੀ।
ਠੀਕ ਹੈ ਭਰਾ। ਹਾਂ ਨਹੀਂ ਚੰਗੀ ਖਾਸ ਵੀ ਸਪੈਸ਼ਲ ਸਾਈਜ਼ ਹੈ ਨਾ।
ਚੌਦਾਂ ਚੌਦਾਂ ਕਿਲੋ ਦੁੱਧ ਹਾਜ਼ਰ ਥੱਲੇ।
ਇਸ ਵਕਤ ਚੌਦਾਂ ਕਿਲੋ ਜੀ।
ਹਾਂਜੀ, ਤੇ ਗਾੜ ਪਛਾੜ ਦੀ ਇੱਕੋ ਜੀ, ਜਿੰਨੀ ਗਾੜ ਉਨੀ ਪਛਾੜ ਆ।
ਹਾਂ, ਫੋਰ ਬਾਈ ਫੋਰ ਹੈ।
ਫੋਰ ਬਾਈ ਫੋਰ ਹੀ ਆ ਜੀ।
ਮਤਲਬ ਸੂਈ ਨੂੰ ਕਿੰਨੇ ਅੱਠ ਦਸ ਦਿਨ ਹੋ ਗਏ ਆ, ਪੰਦਰਾਂ ਦਿਨਾਂ ਦੀ ਸੂਈ ਆ।
ਇਹਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਹੋਣਗੇ। ਹਾਂਜੀ ਹਾਂਜੀ
ਲਓ ਜੀ, ਪੰਦਰਾਂ ਦਿਨਾਂ ਦੀ ਸੂਈ ਆ ਤੇ ਚੌਦਾਂ ਕਿਲੋ ਦੁੱਧ ਮਿੰਤੀ ਵਾਲਾ ਹੀ ਆ ਨਾ, ਬਿਲਕੁਲ ਐਨ ਪੂਰਾ ਚੌਦਾਂ ਕਿਲੋ ਦੁੱਧ ਇਸ ਮੈਂਹ ਦੇ ਥੱਲੇ ਆ।
ਹਾਂਜੀ, ਮਿੰਤੀ ਵਾਲਾ, ਮਿੰਤੀ ਵਾਲਾ ਜੀ,
ਕੋਈ ਤੀਜਾ ਸੂਆ ਮੰਨ ਕੇ ਮੇਰਾ ਭਰਾ ਸੌਦਾ ਕਰ ਲੇ, ਠੀਕ ਆ ਜੀ। ਸਿੰਗ ਉੱਚਾ ਖੁੱਲਾ ਬਿਲਕੁਲ ਆ, ਤੁਸੀਂ ਚੈੱਕ ਕਰੋ, ਠੀਕ ਆ ਜੀ। ਉੱਚਾ ਖੁੱਲਾ ਸਿੰਗ ਆ। ਤੇ ਜਿਹੜੇ ਮੇਰੇ ਭਰਾ ਨੇ ਡੇਅਰੀ ਪਰਪਸ ਵਾਸਤੇ ਖਰੀਦਣੀ ਆ, ਜਿਹੜੇ ਵੀਰਾਂ ਦੀਆਂ, ਠੀਕ ਆ, ਉਹਨਾਂ ਵੀਰਾਂ ਲਈ ਬਹੁਤ ਬੈਨੀਫਿਟ ਦੇਊਗੀ ਕਰਮ ਵਾਲੀ, ਠੀਕ ਆ ਜੀ।
ਬਹੁਤ ਬਹੁਤ ਚੰਗੀ।
ਦੁੱਧ ਵਾਲੀ ਮੱਝ ਆ। ਬਾਕੀ ਮੋਟੀ ਨਾੜ ਤੁਹਾਨੂੰ ਜਿਹੜੀ ਆ ਰੱਸੇ ਵਾਂਗੂ ਦੋ ਪਾਸੇ ਦਿਖਾਈ ਦਊਗੀ। ਵਿਰਲ ਬੁਰਲ ਵੇਖੋ ਮੇਰੇ ਭਰਾ, ਠੀਕ ਆ ਜੀ। ਗਿੱਠ ਗਿੱਠ ਤੇ ਥਣ ਲੱਗਾ ਤੇ ਮੁੱਠੀ ਮੁੱਠੀ ਥਣ ਆ ਤੇ ਚੌਦਾਂ ਕਿਲੋ ਦੁੱਧ ਹੁਣ ਚੁਬਾਵਾ ਜਿਹੜਾ ਇਹਦੇ ਥੱਲੇ ਹਾਜ਼ਰ ਹੈ। ਸੋ ਮਗਰ ਇਹਦੇ ਵੀ ਕੱਟਾ ਵੀਰੇ, ਇਹਦੇ ਮਗਰ ਵੀ ਕੱਟਾ ਮੇਲ ਕਾਫ ਆ।
ਹਾਂਜੀ ਹਾਂਜੀ ਹਾਂਜੀ, ਇਹਦੇ ਮਗਰ ਵੀ ਕੱਟਾ ਜੀ।
ਆਹ ਦੇਖੋ, ਠੀਕ ਆ ਜੀ। ਲੇਵਾ ਵੇਖੋ ਮੇਰੇ ਭਰਾ, ਠੀਕ ਆ ਜੀ। ਬਿਲਕੁਲ ਕੰਪੈਕਟ ਜਿਹਾ ਲੇਵਾ, ਜਿਵੇਂ ਐਚ ਐਫ ਬਹਿੜਾ ਨੂੰ ਲੱਗਾ ਹੁੰਦਾ, ਠੀਕ ਆ। ਕਰੋ ਚੈੱਕ ਖੂਬਸੂਰਤੀ। ਤੇ ਵੀਰੇ ਸੰਦੀਪ ਚਵਾਈ ਚ ਵੀ ਮਤਲਬ ਪੋਲੀ ਹੈ, ਭੂਰ ਛੱਟੇ ਤੋਂ ਬਚਾ।
ਨਾ ਨਾ, ਮੈਂ ਕਹਿੰਦਾ ਇੱਕ ਨੰਬਰ ਦੀ ਤੇ ਮੋਟਰ ਹੀ ਅਰੇ, ਚਵਾਈ ਚੋਂ ਨਹੀਂ ਕੋਈ ਮੈਂ ਆਪਣੀ ਮਾੜੀ ਹੋਊਗੀ।
ਠੀਕ ਹੈ ਭਰਾ। ਹਾਂ ਠੀਕ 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 ਹੈ।
ਅੱਜ ਤੱਕ ਮੈਨੂੰ ਲੱਗਦਾ ਵੀ ਕਿੰਨੇ ਪਸ਼ੂ ਆਪਾਂ ਪਹਿਲਾਂ ਵੀ ਸੇਲ ਕਰਤੇ ਆ।
ਹਾਂ ਹਾਂਜੀ ਹਾਂਜੀ
ਮਤਲਬ ਕਿਸੇ ਚਲੋ ਭੈਣ ਭਰਾ ਨੇ ਨਹੀਂ ਤੇ ਵੈਸੇ ਵੀ ਗੱਲ ਆ ਜਾਂਦੀ ਨਿਕਲਦੀ ਨਿਕਲਦੀ ਭਾਈ ਚਵਾਈ ਦਾ ਮਾੜਾ ਹਨਾ।
ਜਿੰਨੀ ਹਾਂਜੀ ਜਿੰਨੀਆਂ ਆਪਾਂ ਵੀਡੀਓ ਪਾਈ, ਬਾਬੇ ਦੀ ਕਿਰਪਾ ਨਾਲ ਕਿਸੇ ਡੰਗਰ ਦਾ ਨਹੀਂ ਆਪਾਂ ਨੂੰ ਲਾਂਭਾ ਆਇਆ।
ਸਹੀ ਹੈ ਜੀ।
ਹਾਂਜੀ, ਡੰਗਰ ਹੀ ਚੰਗੇ ਸੀ ਸਾਰੇ ਦੇ,
ਲੈ ਵੀ ਸੰਦੀਪ, ਇਹਨੂੰ ਖੋਲੀ ਮਾੜਾ ਭਰਾ, ਦਿਖਾਈਏ ਵੀਰਾਂ ਨੂੰ। ਸੋ ਚੌਦਾਂ ਕਿਲੋ ਦੋਸਤੋ ਦੁੱਧ ਇਸ ਮੈਂਹ ਦੇ ਥੱਲੇ ਆ। ਤੀਜਾ ਸੂਆ ਇੱਕ ਵਾਰੀ ਫੇਰ ਆਪਾਂ ਕਨਫਰਮ ਕਰ ਦਿੰਦੇ ਆ। ਕੱਟਾ ਮਗਰ ਇਹਦੇ, ਮੇਲ ਕਾਫ ਆ। ਬੱਚੇ ਤੁਹਾਨੂੰ ਆਪਾਂ ਐਂਡ ਦੇ ਵਿੱਚ ਜ਼ਰੂਰ ਦਿਖਾਵਾਂਗੇ, ਠੀਕ ਆ ਜੀ। ਆਹ ਮਾਰੋ ਨਿਗਾ, ਆਹ ਦੇਖੋ। ਸੋ ਲੇਵੇ ਦਾ ਡਿਜ਼ਾਈਨ ਮੇਰੇ ਭਰਾ ਚੈੱਕ ਕਰੋ, ਫੁੱਲ ਫੁੱਲ ਭਲੀ ਸੰਭੀ।
ਫੁੱਲ ਸਾਈਜ਼ ਵੱਡੀ ਆ।
ਇੱਥੇ ਰੋਕੀ ਵੀਰੇ ਸੰਦੀਪ, ਇੱਥੇ ਰੋਕੀ।
ਹਾਂਜੀ,
ਆ ਲੈ ਥੋੜਾ ਐ ਨੂੰ ਲੈ ਕੇ ਆਇਓ। ਹਾਂ
ਉਹ ਬੱਚੇ ਅੰਦਰ ਬੱਝੇ ਕਰਕੇ ਨਾ ਤਾਂ ਕਰਕੇ ਕਰਨ ਦੀਆਂ ਅੱਜ।
ਹਾਂ ਠੀਕ ਹੈ ਜੀ, ਮੋੜ ਲਓ। ਓਕੇ। ਲਓ ਜੀ, ਵਜਨ ਵਜੂਦ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਤੇ ਪੂਰੇ ਵੱਡੇ ਢਾਂਚੇ ਦੀ ਆ ਕਰਮ ਵਾਲੀ, ਕੋਈ ਛੋਟੀ ਨਿੱਕੀ ਆਈਡੀਆ ਆਪਾਂ ਤਾਂ ਕਰਕੇ ਦੇ ਦਈਦਾ ਵੀ ਕਿਸੇ ਸੱਜਣ ਨੇ ਦੂਰੋਂ ਲੱਗ ਆਉਣਾ, ਆਈਡੀਆ ਹੋ ਜਾਏ, ਠੀਕ ਆ ਜੀ। ਚੀਜ਼ ਵੇਖ ਕੇ ਕੁਆਲਿਟੀ ਮੇਰੇ ਭਰਾ ਤੁਸੀਂ ਵੇਖ ਕੇ ਆਪ ਅੰਦਾਜ਼ਾ ਲਾ ਲਿਓ ਵੀ ਫੁੱਲ ਹੀ ਵੱਡੇ ਕੱਦ ਦੀ ਆ, ਚੰਗੀ ਪਲੀ ਪਲੋਸੀ ਆ। ਤੇ ਸੰਦੀਪ ਦੁੱਧੋਂ ਹੋਰ ਵਾਜੂਗੀ ਭਰਾ?
ਹਾਂਜੀ, ਸਾਹਮਣੇ ਵਧੂਗੀ ਦੋ ਕਿਲੋ।
ਹਾਂ,
ਬਾਕੀ ਚਲੋ ਦਿਲ ਦੁਲ ਨਹੀਂ ਲਾਇਆ ਆਣ ਕੇ ਥੋੜਾ ਜਿਹਾ ਕਰ ਜਾਂਦਾ।
ਮੈਲੇ ਮੂਲੇ ਤੋਂ ਚੱਲਣਾ ਇਹਨੇ ਹਨਾ।
ਹਾਂਜੀ ਹਾਂਜੀ
ਠੀਕ ਆ। ਤੇ ਇਹਦੀ ਵੀਰੇ ਕੀ ਮੰਗ ਕਰਦੇ ਪਏ ਜੀ?
ਇਹ ਆਪਾਂ ਹਾਂ ਨਾ ਇੱਕ ਪੈਂਤੀ ਦੀ ਦੇਣੀ, ਜਿਹ ਚੋਂ ਛੋੜ ਹੀ ਹੋਣੀ ਜੀ।
ਇੱਕ ਪੈਂਤੀ ਦੀ।
ਹਾਂਜੀ,
ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੀ ਵੀਰਾਂ ਦਾ ਵੀ ਇਹ ਫਾਈਨਲ ਦੇਣੀ ਆਪਾਂ, ਵਿੱਚੋਂ ਛੋਟ ਖੁਸ਼ੀ ਨਾਲ ਵੀਰਾਂ ਦਾ ਕਰਾਂਗੇ ਜ਼ਰੂਰ, ਆਏ ਗਏ ਦਾ ਮਾਣ ਤਾਣ ਹੁੰਦਾ ਰਹਿੰਦਾ।
ਬਹੁਤ ਚੰਗੀ ਮੈਂ ਆ।
ਆ ਮੱਝ ਮੇਰੇ ਭਰਾ ਲੈ ਕੇ ਜਾਓਗੇ, ਮੱਝ ਦਿਲ ਖੁਸ਼ ਕਰੂਗੀ, ਠੀਕ ਆ ਜੀ। ਦੁੱਧ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ। ਬਾਕੀ ਥਣ ਨਖੇੜ ਮੁੱਠੀ ਮੁੱਠੀ ਥਣ, ਕੋਈ ਭੋਰ ਨਹੀਂ, ਕੋਈ ਛਿੱਟਾ ਨਹੀਂਗਾ, ਉਹ ਜਿੱਦਾਂ ਮਰਜ਼ੀ ਤਸੱਲੀਆਂ ਕਰੋ ਇੱਥੇ ਆਣ ਕੇ, ਠੀਕ ਆ।
ਹਾਂਜੀ ਹਾਂਜੀ
ਤੇ ਅੱਗੇ ਇੱਕ ਤੁਹਾਨੂੰ ਕੱਟੀ ਵਿਖਾਉਣੇ ਆ, ਕੱਟੀ ਇਹ ਵੀ ਬਹੁਤ ਚੰਗੀ ਆ। ਕੋਈ ਨੀਲੀ ਦੀ ਕੱਟੀ ਮੰਨ ਕੇ ਸੌਦਾ ਕਰ ਲਿਓ, ਕੋਈ ਗ੍ਰੇਡਡ ਦੇ ਵਿੱਚ ਮੰਨ ਲਿਓ, ਠੀਕ ਆ ਜੀ। ਕੱਟੀ ਕੱਦ ਪੁੱਤ ਵਾਲੀ ਇਹ ਵੀ ਚੰਗੀ ਖਾਸ ਸਪੈਸ਼ਲ ਹੈ।
ਇਹ ਪਹਿਲਾ ਹੀ ਸੂਆ ਝੋਟੀ ਦਾ ਜੀ।
ਪਹਿਲਾਂ ਨਹੀਂ ਝੋਟੀ, ਇਹਨੂੰ ਅੱਜ ਕਿੰਨੇ?
ਹਾਂਜੀ, ਪਹਿਲਾ ਹੀ ਸੂਆ। ਇਹ ਜਿਹੜਾ ਬੱਲ ਇਹ ਕੀ ਨਾਂ ਉਹਦਾ ਸੀ, ਬੱਲੂ ਮਾਲੀ ਸੀ ਨਾ ਜਿਹੜਾ ਮੋਗੇ ਵਾਲਿਆਂ ਦਾ ਆ, ਜਿਹੜਾ ਪੂਰਾ ਆ ਗਿਆ ਵਾ, ਉਹਦੀ ਝੋਟੀ ਹੈ।
ਬੱਲੂ ਟੂ ਬੱਲੂ, ਬੱਲੂ ਵਨ, ਬੱਲੂ ਟੂ। ਹਾਂਜੀ ਹਾਂਜੀ ਠੀਕ ਹੈ ਭਰਾ।
ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ। ਸੋ ਨੱਥੂਪੁਰ ਗਰਬੀ ਵਾਲੇ ਜਿਹੜੇ ਦੋਸਤੋ ਅੰਕਲ ਭੋਲੇ ਉਹਨਾਂ ਦੇ ਜਿਹੜਾ ਮਾਲੀ ਸੀਗਾ ਬੱਲੂ ਵਨ ਟੂ, ਠੀਕ ਆ ਜੀ, ਉਹਨਾਂ ਦੀ ਜਿਹੜੀ ਇਹ ਕੱਟੀ ਆ, ਉਸ ਮਾਲੀ ਦੀ ਕੱਟੀ ਆ। ਤੇ ਇਹ ਕੱਟੀ ਪਲੂਣ ਪਹਿਲਾ ਸੂਆ ਸੂਈ ਹੈ। ਤੇ ਅੱਜ ਇਹਨੂੰ ਦਿਨ ਕਿੰਨੇ ਹੋ ਗਿਆ ਆਪਣੇ ਵੀਰੇ ਸੰਦੀਪ?
ਇਹਨੂੰ ਵੀ ਦਿਨ ਪੰਦਰਾਂ ਹੋ ਗਏ ਜੀ।
ਪੰਦਰਾਂ ਦਿਨਾਂ ਦੀ ਆ।
ਹਾਂਜੀ, ਨਿੱਗਰ ਲੇਵੇ ਦੀ ਆ, ਲੇਵਾ ਥੋੜਾ ਘੱਟ ਵਿਖਾਉਂਦੀ ਪਰ ਐ ਬਹੁਤ ਚਵਾਈ ਚੰਗੀ ਨਿਕਲੀ ਇਹ ਵੀ।
ਆ ਮਗਰ ਇੱਕ ਗੱਲ ਆ, ਮਗਰ ਹੈ ਇਹਦੇ ਕੱਟੀ ਆ ਗਈ ਨਾ।
ਇਹਦੇ ਮਗਰ ਕੱਟੀ ਜੇ ਨੀਲੀ ਰਾਵੀ ਦੀ।
ਕੱਟੀ ਕਿਦਾਂ ਦੀ ਆ? ਇਸੇ ਤਰ੍ਹਾਂ ਹੀ ਆ, ਪੈਰ ਪੂਰ ਧੁੱਪੇ ਆ ਨਾ।
ਹਾਂਜੀ, ਇਸੇ ਤਰ੍ਹਾਂ ਹੀ। ਹਾਂਜੀ, ਇਹਨੂੰ ਜ਼ਿਆਦਾ ਹੀ ਹੋਣਗੇ।
ਠੀਕ ਆ ਜੀ। ਲਓ ਵੀ ਪੈਰ ਜਾਂ ਨਿਸ਼ਾਨੀਆਂ ਦੀ ਗੱਲ ਕਰ ਲਈਏ, ਮਾਰਕਿੰਗ ਇਹਦੇ ਨਾਲੋਂ ਕੱਟੀ ਦੇ ਵਿੱਚ ਵੀ ਵੀਰਾਂ ਦਾ ਵੀ ਚੰਗੀ ਆ।
ਹਾਂਜੀ ਹਾਂਜੀ
ਹਾਈਟ ਕੱਦ ਦੀ ਕੱਟੀ ਚੰਗੀ ਆ, ਸਪੈਸ਼ਲ ਬੇਲ ਬੂਲ ਤੁਸੀਂ ਮੇਰੇ ਭਰਾ ਨਿਗਾਹ ਮਾਰੋ, ਲਵਾਈ ਲਪੂਈ ਝੋਟੀ ਦੀ ਕਰੋ ਚੈੱਕ। ਅੱਜ ਬਾਰਾਂ ਪੰਦਰਾਂ ਦਿਨਾਂ ਦੀ ਸੂਈ ਆ।
ਹਾਂਜੀ ਨਹੀਂ ਇਕੱਠੇ ਹੀ ਮਤਲਬ ਕਿ ਪੰਦਰਾਂ ਕੁ ਦਿਨ ਹੋ ਗਏ ਹੋਣਗੇ ਦੋਵਾਂ ਨੂੰ। ਪੰਦਰਾਂ।
ਅੱਛਾ ਸੰਦੀਪ ਵੀਰੇ, ਇਹਦੇ ਥੱਲੇ ਦੁੱਧ ਕੀ ਸਟਾਰਟਿੰਗ ਹੋਣਾ?
ਇਹਦੇ ਥੱਲੇ ਗਿਆਰਾਂ ਕਿਲੋ ਆ ਜਾਣਾ।
ਗਿਆਰਾਂ ਕਿਲੋ।
ਹਾਂਜੀ
ਚਵਾਵਾ ਚਬੂਵਾ ਜਿਵੇਂ ਪਹਿਲਾਂ ਝੋਟੀ ਆ, ਬੱਚੇ ਪੁੱਚੇ ਤਾਂ ਸਹਿਮਤ ਰਹੀ ਸ਼ੁਰੂ ਤੋਂ।
ਹਾਂਜੀ ਹਾਂਜੀ
ਠੀਕ ਹੈ ਭਰਾ। ਲਓ ਜੀ ਗਿਆਰਾਂ ਕਿਲੋ ਦੋਸਤੋ ਇਹ ਝੋਟੀ ਦੇ ਥੱਲੇ ਦੁੱਧ ਆ। ਤੁਸੀਂ ਵੇਖ ਸਕਦੇ ਫੇਸ ਕੁਆਲਿਟੀ, ਅੱਖ ਇੱਕ ਮਨਕਣੀ ਆ, ਠੀਕ ਆ ਜੀ, ਇੱਕ ਅੱਖ ਬਲੈਕ ਆ। ਉਹ ਮੇਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਚੀਜ਼ ਆ ਜਦੋਂ ਆਪਾਂ ਕੁਆਲਿਟੀ ਵੇਖਦੇ ਆ।
ਪਿੱਠ ਪੂੜਾ ਤੇ ਹਾਈਟ ਕੱਦ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਮੱਝ ਵਿਖਾਈ ਆ ਚੌਦਾਂ ਕਿਲੋ ਵਾਲੀ, ਉਹਦੇ ਬਰਾਬਰੀ ਕਰਮ ਵਾਲੀ ਦਾ ਕੱਦ ਕਾਠ ਆ ਤੇ ਪੂਰੀ ਵੱਡੀ ਆ। ਮਾਰਕਿੰਗ ਨਿਸ਼ਾਨੀਆਂ ਦੀ ਗੱਲ ਕਰੀਏ, ਮਗਰਲੇ ਪੈਰ ਦੋਨੋਂ ਧੋਤੇ ਆ, ਅਗਲੇ ਪੈਰਾਂ ਦੇ ਵੀ ਜਵਾਬ ਆ, ਠੀਕ ਆ ਜੀ।
ਹਾਂਜੀ, ਫੁੱਲ ਵੱਡੀ। ਇੱਧਰ ਵੇਖੋ ਝੋਟੀ।
ਹਾਂ ਵੇਖੋ, ਲਓ ਜੀ, ਬਾਕੀ ਕੋਲੇ ਖੜਾ ਬੰਦਾ ਚਾਹੇ ਨਾਰਮਲੀ, ਠੀਕ ਆ ਜੀ, ਕੋਈ ਭਰਾ ਆਈਡੀਆ ਲਾ ਸਕਦਾ ਵੀ ਪੂਰੀ ਵੱਡੀ ਝੋਟੀ ਦਿਖਾ ਰਹੇ ਆ।
ਹਾਂਜੀ,
ਪਲੂਣ ਕੱਟੀ ਸੂਈ ਆ, ਚਵਾਈ ਵੀਰਾਂ ਦਾ ਵੀ ਚੰਗੀ ਸਾਫ ਸੁਥਰੀ ਨਿਕਲੀ ਆ। ਬਾਕੀ ਥਣ ਥੁਣ ਬਹੁਤ ਵਧੀਆ, ਬਿਲਕੁਲ ਇਧਰੋਂ ਵਿਖਾਈਏ ਤੁਹਾਨੂੰ ਪਿੰਕ ਗੁਲਾਬੀ ਥਣ।
ਬਹੁਤ ਜ਼ਿਆਦਾ ਚੰਗੀ।
ਆਪਣੇ ਕੋਲ ਵੈਸੇ ਸੰਦੀਪ ਆਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ ਕੱਟੀ ਨੂੰ?
ਆਪਣੇ ਕੋਲ ਦੋ ਹੀ ਦਿਨ ਹੋ ਗਏ ਆ।
ਵੀ ਦੋ ਕੁ ਦਿਨ ਹੀ ਹੋਏ ਆ।
ਹਾਂਜੀ ਹਾਂਜੀ, ਅੱਜ ਦੂਜਾ ਕੀ ਦਿਨ ਲਾ ਲਓ ਤੁਸੀਂ।
ਠੀਕ ਆ ਭਰਾ।
ਹਾਂਜੀ ਹਾਂਜੀ
ਲਓ ਵੀ, ਸੋ ਤਕਰੀਬਨ ਦੋਸਤੋ ਚ ਦੂਜਾ ਕੁ ਦਿਨ ਆ, ਕਿਉਂਕਿ ਵਪਾਰ ਦਾ ਕੰਮ ਆ, ਕਈ ਵਾਰ ਹੁੰਦਾ ਵੀ ਥੋੜਾ ਕੋਈ ਦੋ ਚਾਰ ਪੰਜ ਦਿਨ ਪਸ਼ੂ ਨੂੰ ਆਏ ਗਏ ਹੋ ਗਏ ਹੁਣ, ਠੀਕ ਆ।
ਹਾਂਜੀ
ਦੋ ਕੁ ਦਿਨਾਂ ਦੀ ਆਈ ਹੈ ਤੇ ਗਿਆਰਾਂ ਕਿਲੋ ਮਤਲਬ ਇੰਨਾ ਕੀ ਚੁੱਕ ਲਿਆਂਦਾ ਸੀ ਦੁੱਧ।
ਹਾਂਜੀ, ਦਸ ਕੁ ਕਿਲੋ ਹੀ, ਚਲੋ ਕਿਲੋ ਖੰਡ ਵਧੀਆ ਆਪਣੇ ਕੋਲ।
ਠੀਕ ਆ ਭਰਾ।
ਹਾਂਜੀ,
ਤੇ ਇਹਨੂੰ ਖੋਲੀਏ ਵੀਰੇ ਸੰਦੀਪ, ਇੱਕ ਵਾਰੀ ਦਿਖਾਈਏ ਭਰਾਵਾਂ ਨੂੰ। ਮਗਰ ਇਹਦੇ ਕੱਟੀ ਆ ਕਿਸਾਨ ਵੀਰੋ, ਹਾਈਟ ਲੈਂਥ ਵਾਲੀ ਝੋਟੀ ਆ।
ਇਹ ਕੱਟੀ ਦਾ ਬਹੁਤ ਕਰਦੇ ਹੀ।
ਹਾਂ, ਸੋ ਪਲੂਣ ਕੱਟੀ ਆ। ਅਕਸਰ ਆਪਾਂ ਸਟਾਰਟਿੰਗ ਦੇ ਵਿੱਚ ਤਾਂ ਹੀ ਪੁੱਛ ਲਈਦਾ ਕਿਉਂਕਿ ਪਹਿਲਣ ਕੱਟੀ ਆ ਤੇ ਬੱਚੇ ਤੇ ਸਹਿਮਤ ਜ਼ਰੂਰ ਪੁੱਛੀਦਾ, ਕਿਉਂਕਿ ਕਈ ਵਾਰ ਹੁੰਦਾ ਵੀ ਪਸ਼ੂ ਪਹਿਲੇ ਸੂਬੇ ਦੇ ਵਿੱਚ ਬੱਚੇ ਤੋਂ ਥੋੜਾ ਔਲਿਆ ਹੁੰਦਾ, ਉਹ ਗੱਲਬਾਤ ਨਹੀਂ ਗੀ।
ਹਾਂਜੀ ਹਾਂਜੀ
ਕਰੋ ਚੈੱਕ। ਸੋ ਨਿੱਗਰ ਚੱਡਾ, ਇਹ ਤੁਹਾਨੂੰ ਵੀਡੀਓ ਦੇ ਵਿੱਚ ਵੀ ਆਪਾਂ ਦੱਸ ਰਹੇ ਹਾਂ, ਨਿੱਗਰ ਲੇਵੇ ਦੀ ਆ। ਸੋ ਥਣ ਵਿਰਲ ਵੁਰਲ ਚੰਗੀ ਆ। ਬਹਿਣੀ ਇੱਕ ਬਹਿਣੀ ਜੇਕਰ ਆਪਾਂ ਥਣਾਂ ਦੀ ਗੱਲ ਕਰੀਏ ਤੇ ਪੰਜ ਪੰਜ ਛੇ ਛੇ ਇੰਚ ਦੇ ਥਣ, ਅਗਲੇ ਪਿਛਲੇ ਥਣ ਤਕਰੀਬਨ ਕੋਈ ਦੋ ਦੋ ਤਿੰਨ ਤਿੰਨ ਇੰਚ ਤੇ ਆ। ਸੋ ਇਹ ਸਪੇਸ ਵੰਡ ਇਸ ਝੋਟੀ ਦੇ ਬਿਲਕੁਲ ਥਣਾਂ ਦੀ ਆ। ਸੋ ਚਵਾਈ ਚੰਗੀ ਆ, ਸਟਾਰਟਿੰਗ ਚੰਗੀ ਆ, ਅੱਗੇ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੂਗਾ, ਠੀਕ ਆ ਜੀ। ਕਿਲੋ ਖੰਡ, ਦੋ ਕਿਲੋ ਖੰਡ, ਕੋਈ ਗਿਆਰਾਂ ਬਾਰਾਂ ਬਾਰਾਂ ਲੀਟਰ ਸੰਦੀਪ ਆਰਾਮ ਨਾਲ ਚਵਾਉਂਦੀ ਰਹੂਗੀ ਪਹਿਲੇ ਸੂਬੇ ਝੋਟੀ।
ਹਾਂਜੀ ਹਾਂਜੀ, ਵਧੀਆ ਵਧੀਆ।
ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਭਰਾ ਇਸ ਕੱਟੀ ਦੀ?
ਮੁੱਲ ਇਹਦਾ ਇੱਕ ਪੱਚੀ
ਓਕੇ, ਦੇ ਦਾਂਗੇ ਕਿੰਨੇ ਦੀ? ਹਾਂ ਨਾ ਕਸਰ ਕੱਢ ਕੇ।
ਕਰ ਦਾਂਗੇ ਫੋਨ ਤੇ ਮਾਨਤਨ ਜਾਂ ਥੋੜਾ ਬਹੁਤਾ, ਜ਼ਿਆਦਾ ਨਹੀਂ ਹੋਣਾ।
ਹੁਣ ਜ਼ਿਆਦੀਆਂ ਕਸਰਾਂ ਨਹੀਂ ਕੱਢਦਾ ਸੰਦੀਪ ਨਾ, ਹੁਣ ਜ਼ਿਆਦੀਆਂ ਨਹੀਂ ਕੱਢਦਾ ਜਿਵੇਂ ਪਹਿਲਾਂ ਕੱਢਦਾ ਸੀਗਾ।
ਹਾਂਜੀ, ਨਹੀਂ ਹੁਣ ਜ਼ਿਆਦੀਆਂ ਨਹੀਂ, ਕੰਮ ਹੀ ਤੁਹਾਨੂੰ ਪਤਾ ਕੰਮ ਉੱਚਾ ਹੋਇਆ ਹੁਣ ਤੇ, ਪਰ ਝੋਟੀਆਂ ਵੀ ਵੇਖ ਲਓ, ਝੋਟੀ ਡੇਢ ਦੀ ਉਦਾਂ।
ਅੱਛਾ, ਉੱਚਾ ਹੋ ਗਿਆ। ਨਹੀਂ ਚੋ ਕੱਟੀ ਵੀ ਚੰਗੀ ਆ।
ਹਾਂਜੀ,
ਲਓ ਵੀ ਇੱਕ ਲੱਖ ਪੰਜੀ ਹਜ਼ਾਰ ਵੀਰਾਂ ਦਾ ਵੀ ਦੀ ਮੰਗ ਡਿਮਾਂਡ ਕਰਦੇ ਆ, ਥੋੜਾ ਬਹੁਤਾ ਵਿੱਚੋਂ ਜੋ ਵੀ ਗੁੰਜਾਇਸ਼ ਆ ਮੌਕੇ ਤੇ ਮਾਨਤਾਨ ਦੀ ਉਹ ਹੋਊਗਾ, ਠੀਕ ਆ ਜੀ। ਬਾਕੀ ਮੁੱਠੀ ਥਣ ਕਿਸੇ ਪਾਸੇ ਨੂੰ ਕਰਮ ਵਾਲੀ ਖੁੰਝੀ ਗਈ, ਬਾਕੀ ਝੋਟੀ ਵੇਖਦੇ ਆ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਣਾ।
ਬਾਕੀ ਜੈਸਾ ਹੁਣ ਆਪਾਂ ਰੇਟ ਕੀਤੇ ਬਿਲਕੁਲ ਜਾਇਜ਼ ਕੀਤੇ, ਕਿੱਡਾ ਕੱਦ ਆ ਝੋਟੀ ਦਾ।
ਹਾਂ ਨਹੀਂ ਸਹੀ ਆ ਬਿਲਕੁਲ।
ਹਾਂਜੀ, ਆ ਵੀ ਮੈਂ ਵੇਖੋ ਕਿੱਡੀ ਵੱਡੀ ਆ।
ਹਾਂ, ਝੋਟੀਆਂ ਇਹ ਦੋਵੇਂ ਇੱਕੋ ਜਿਹੇ ਕੱਦ ਦੀਆਂ ਹੀ ਮੱਝਾਂ ਹਨਾ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਇੱਕ ਆਪਣੇ ਕੋਲ ਵੀਰ ਇੱਧਰ, ਠੀਕ ਆ, ਵੱਡੀ ਮੱਝ ਚੌਦਾਂ ਕਿਲੋ ਵਾਲੀ ਤੇ ਚਲੋ ਚੰਗੇ ਰਵੇ ਰੂਵੇ ਦੀ ਸਾਂਭ ਸੰਭਾਲ ਹਨਾ।
ਇਹ ਜੋੜਾ ਇੱਕੋ ਘਰੋਂ ਆਇਆ ਜੇ। ਹਾਂਜੀ ਹਾਂਜੀ ਹਾਂਜੀ, ਇਕੱਠੀਆਂ ਹੀ। ਹਾਂਜੀ ਹਾਂਜੀ, ਬਹੁਤ ਚੰਗੇ ਟੀਕੇ ਭਰਾਉਂਦੇ ਵੀ।
ਠੀਕ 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 ਆ। ਤੇ ਇੱਧਰ ਆਪਣੇ ਕੋਲ ਸੰਦੀਪ ਭਾਈ ਜਿਹੜੀ ਅੱਗੇ ਆ ਨੈਕਸਟ ਆ ਮੱਝ ਆ ਗਈ ਵੀਰੇ, ਇਹਦਾ ਕੀ ਵੇਰਵਾ ਜੇ?
ਹਾਂਜੀ ਹਾਂਜੀ, ਇਹਦਾ ਵੇਰਵਾ ਤੀਜਾ ਕਿ ਸੂਆ ਹੋਊ ਮੈਂ ਇਹਦਾ।
ਤੀਜਾ ਸੂਆ, ਸਮੇਂ ਕਿੰਨੇ ਕੁ ਦੀ ਸੂਈ ਹੋਊਗੀ ਇਹ?
ਹਾਂਜੀ ਹਾਂਜੀ, ਇਹਨੂੰ ਦਸ ਦਿਨ ਹੋਏ ਸੂਈ ਨੂੰ, ਕੱਟੀ ਮਗਰ ਜੇ ਇਹਦੇ।
ਦਸਾਂ ਕੁ ਦਿਨਾਂ ਦੀ। ਲਓ ਜੀ, ਮਗਰ ਕੱਟੀ ਆ।
ਹਾਂਜੀ,
ਅੱਜ ਵੈਸੇ ਪੰਜ ਮੱਝਾਂ ਝੋਟੀਆਂ ਭਰਾਵਾਂ ਨੂੰ ਆਪਾਂ ਦਿਖਾਈ ਦਿਖਾ ਦਿੱਤੀਆਂ ਨੇ ਇਹਦੇ ਸਮੇਤ, ਠੀਕ ਆ ਜੀ।
ਬੜੀ ਬੜੀ ਦੁੱਧ ਵਾਲੀ ਨਿਕਲੀ ਇਹ ਵੀ, ਤੇਰਾਂ ਚੌਦਾਂ ਕਿਲੋ ਹਾਜ਼ਰ ਹੋਊਗਾ।
ਦੋ, ਠੀਕ ਆ ਜੀ। ਕਿੰਨਾ ਦੁੱਧ ਦੱਸਿਆ ਜੀ? ਤੇਰਾਂ ਚੌਦਾਂ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਠੰਡ ਠੁੰਡ ਆ, ਵਧੂਗੀ, ਜਿਹੜੇ ਵੀ ਕੋਈ ਡੰਗਰ ਆ ਦੋ ਕਿਲੋ ਵਧਣਗੀਆਂ ਸਾਰੀਆਂ।
ਚੰਗਾ ਦੁੱਧ ਮੈਂ ਥੱਲੇ। ਹਾਂ ਹਾਂ ਹਾਂ।
ਹਾਂਜੀ,
ਕਿੰਨੇ ਬਾਰਾਂ ਕਿ ਹੋਏ ਨਾ ਦਿਨ ਨੇ?
ਇਹਨੂੰ ਇੰਨੇ ਕੀ ਹੋਏ ਦਸ ਬਾਰਾਂ ਦਿਨ ਹੀ ਬਸ।
ਦਸ ਬਾਰਾਂ ਦਿਨ ਹੀ ਆ।
ਹਾਂਜੀ, ਕੱਟੀ ਮਗਰ ਜੀ,
ਲਓ ਜੀ, ਚੌਦਾਂ ਕਿਲੋ ਦੁੱਧ ਇਹਦੇ ਥੱਲੇ ਆ, ਠੀਕ ਆ ਜੀ। ਬਾਰਾਂ ਕੁ ਦਿਨਾਂ ਦੀ ਸੂਈ ਹੈ, ਚੌਦਾਂ ਕਿਲੋ, ਤੀਜਾ ਸੂਆ, ਕੱਟੀ ਇਹਦੇ ਮਗਰ ਆ, ਉਹ ਵੀ ਬੱਚਾ ਵੀ ਤੁਹਾਨੂੰ ਪ੍ਰੋਪਰ ਆਪਾਂ ਦਿਖਾਵਾਂਗੇ। ਲੇਵੇ ਦੀ ਆ ਕੁਆਲਿਟੀ ਆ, ਪੱਧਰੀ ਪੁੱਧਰੀ ਆ। ਬੈਕ ਸਾਈਡ ਤੋਂ ਮੇਰੇ ਵੀਰ ਇੱਧਰ ਮਾਰੋ ਨਿਗਾ, ਆ ਦੇਖੋ।
ਬਹੁਤ ਜ਼ਿਆਦਾ ਚੰਗੀ ਹੈ।
ਹਾਂ ਠੀਕ ਆ, ਇਹਨੂੰ ਸੰਦੀਪ ਖੋਲੋ ਭਰਾ ਮਾੜਾ ਦਿਖਾਈਏ। ਸੋ ਗੈਪ ਸਪੇਸ ਬਹੁਤ ਵਧੀਆ ਚੌਂ ਥਣਾਂ ਦੇ ਵਿੱਚ। ਐਨੀਮਲ ਵੈਸੇ ਦੋਸਤੋ ਜਿੰਨੇ ਵੀ ਆਪਾਂ ਚਲੋ ਤੁਹਾਨੂੰ ਦਿਖਾਏ ਆ, ਥਣ ਵਾਲੇ ਪਾਸਿਓਂ, ਪਧਰਾਈ ਵਾਲੇ ਪਾਸਿਓਂ ਪੂਰੇ।
ਹਾਂਜੀ, ਸਾਰੇ ਦੁੱਧ ਵਾਲੇ ਡੰਗਰ।
ਹਾਂ, ਆ ਸਿੰਗਲ ਹੱਡੀ ਕਰਮ ਵਾਲੀ ਉਤੋਂ ਹੈ।
ਹਾਂਜੀ ਹਾਂਜੀ, ਬਾਕੀ ਵਧੂਗੀ ਦੋ ਕਿਲੋ, ਘਟਦੀ ਨਹੀਂ ਇਹ ਵੀ।
ਹਾਂ ਹੂੰ
ਤੁਹਾਨੂੰ ਪਤਾ ਠੰਡ ਠੁੰਡ ਬੜੀ, ਡੰਗਰ ਅੰਦਰ ਹੀ ਰਹੇ, ਚਾਰ ਪੰਜ ਦਿਨ ਹੋ ਗਏ ਆ।
ਬਿਲਕੁਲ। ਹਾਂ, ਐ ਨੂੰ ਸੰਦੀਪ ਐ ਨੂੰ ਮੋੜ, ਐ ਨੂੰ ਕਰੀ, ਲੰਮੀ ਕਰੀ। ਹਾਂ ਲਓ ਲਓ ਜੀ, ਕਰੋ ਚੈੱਕ, ਠੀਕ ਆ। ਸੋ ਚੌਦਾਂ ਕਿਲੋ ਦੁੱਧ ਇਹਦੇ ਥੱਲੇ ਆ ਇਸ ਵਕਤ ਆ।
ਹਾਂਜੀ ਹਾਂਜੀ
ਬਾਕੀ ਚਵਾਈ ਤੇ ਪਸ਼ੂ ਪਹਿਲਾਂ ਵੀ ਜ਼ਿਕਰ ਕੀਤਾ ਸੀ ਆਪਾਂ, ਠੀਕ ਆ ਜੀ। ਚਲੋ ਆਪਦੇ ਵੱਲੋਂ ਕੋਈ ਵੀ ਵਪਾਰੀ ਭਰਾ, ਠੀਕ ਆ ਜੀ, ਜਿਹੜਾ ਵੀ ਵਪਾਰ ਦਾ ਕੰਮ ਕਰਦਾ, ਚਲੋ ਮਾੜੀ ਚੀਜ਼ ਨਹੀਂ ਖਰੀਦਦਾਗਾ, ਪਰ ਤਸੱਲੀ ਕਰਨਾ ਤੁਹਾਡਾ ਵੀ ਫਰਜ਼ ਬਣਦਾ। ਇੱਕ ਵਾਰੀ ਕਿਸੇ ਭਰਾ ਨੇ ਪੈਸੇ ਲਾਉਣੇ ਹੁੰਦੇ, ਇੱਕ ਵਾਰੀ ਪਸ਼ੂ ਖਰੀਦਣਾ ਹੁੰਦਾ।
ਹਾਂਜੀ, ਆਪਣਾ ਵੀਰ ਦੋ ਟਾਈਮ ਚਵਾਈ ਕਰਕੇ ਖੜਨ, ਕੋਈ ਚੱਕਰ ਨਹੀਂ।
ਹਾਂ, ਤੇ ਬਾਕੀ ਸੰਦੀਪ ਪਹਿਲਾਂ ਵੀ ਆਪਾਂ ਜਿੰਨੇ ਪਸ਼ੂ ਦਿਖਾਏ ਆ ਭਰਾਵਾਂ ਨੂੰ, ਮਾਲ ਇੱਥੇ ਆਣ ਕੇ ਭਰਾ ਖਰੀਦਦਾਰੀ ਕਰਦੇ ਆ ਪਸ਼ੂ, ਹਨਾ, ਚੋ ਚਵਾ ਕੇ ਲੈ ਜਾਂਦੇ, ਕਿ ਆਨਲਾਈਨ ਵੀ ਸੌਦੇ ਕਰ ਲੈਂਦੇ, ਜ਼ਿਆਦਾਤਰ ਮੰਗਾ ਵੀ ਲੈਂਦੇ ਹੋਣਗੇ
ਹਾਂਜੀ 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 ਹਾਂਜੀ, ਕੋਈ ਚੱਕਰ ਨਹੀਂ। ਆਪਾਂ ਤੁਹਾਨੂੰ ਦੱਸਿਆ ਕਿ ਕੋਈ ਗੱਲ ਨਹੀਂ। ਪਹਿਲੀ ਗੱਲ ਤੇ ਆਪਾਂ ਨੂੰ ਇਹ ਹੁੰਦਾ ਕਿ ਦੋ ਟਾਈਮ ਚਵਾਈ ਹੋ ਜੇ ਨਾ, ਟੈਨਸ਼ਨ ਨਿਬੜ ਜਾਂਦੀ ਹੈ ਆਪਣੀ।
ਨਾ। ਹਾਂ, ਬੇਫਿਕਰੀ ਹੈ ਨਾ ਆਪਣੀ।
ਹਾਂਜੀ ਹਾਂਜੀ,
ਤੇ ਇਹਦਾ ਵੀਰੇ ਕੀ ਮੰਗ, ਕੀ ਡਿਮਾਂਡ ਰਹੂਗੀ?
ਇਹ ਵੀ ਛੋਟਾ ਜਿਹਾ ਭਾਅ ਹੀ ਹੈ, ਪਚਾਨਵੇਂ ਦੇ ਦਾਂਗੇ।
ਪਚਾਨਵੇਂ ਦੀ, ਠੀਕ ਹੈ ਭਰਾ।
ਹਾਂਜੀ ਹਾਂ ਨਾ ਜੀ।
ਆ ਸੋ ਦੋ ਸੌ ਪਚਾਨਵੇਂ ਹਜ਼ਾਰ ਦੀ ਵੀਰਾਂ ਦਾ ਦੇ ਦਿਆਂਗੇ ਫਾਈਨਲ, ਤੇ ਚੌਦਾਂ ਕਿਲੋ ਧਾਰਾਂ ਨੇ ਤੇ ਥੱਲੇ ਪਚਾਨਵੇਂ ਹਜ਼ਾਰ, ਪਚਾਨਵੇਂ ਹਜ਼ਾਰ ਦੀ ਇਹ ਮਿਲ ਜੂਗੀ, ਵਿੱਚੋਂ ਛੋਟਾਂ ਛਾਟਾਂ ਹੀ ਆ।
ਹਾਂਜੀ, ਛੋਟ ਹੀ ਹੋਣੀ ਬਸ।
ਬਾਕੀ ਪਸ਼ੂਆਂ ਦੇ ਅਕੋਰਡਿੰਗ, ਨਸਲ ਬਰੀਡ ਦੇ ਅਕੋਰਡਿੰਗ ਉਦਾਂ ਦੇ ਰੇਟ ਮੰਗੇ ਗਏ ਆ, ਵਿੱਚੋਂ ਚਲੋ ਜੋ ਵੀ ਗੁੰਜਾਇਸ਼ ਹੋਈ ਮੌਕੇ ਤੇ।
ਹਾਂਜੀ ਹਾਂਜੀ, ਜਿਹਦਾ ਵੱਧ ਹੀ ਉਹਦਾ ਵੱਧ, ਜਿਹਦਾ ਜਾਇਜ਼ ਹੀ ਜਾਇਜ਼। ਹਾਂਜੀ
ਠੀਕ ਆ ਜੀ, ਓਕੇ ਭਰਾ। ਲੈ ਵੀ ਇੱਕ ਇੱਧਰ ਵੀਰੇ ਸੰਦੀਪ ਆ ਬਹਿ ਠਾ ਦੇ ਮਾੜੀ ਜੀ, ਆ ਚਵਾ ਜੂਗੀ, ਠੀਕ ਆ।
ਹਾਂਜੀ, ਚਵਾ ਜੂਗੀ ਵਧੀਆ, ਉਦਾਂ ਵੀ ਠੰਡੀ ਧੀਰੀ ਹੈ, ਕੋਈ ਚੱਕਰ ਨਹੀਂ ਹੈ।
ਲਓ ਜੀ ਕਰੋ। ਸੋ ਤੀਜੇ ਸੂਬੇ ਦੇ ਵਿੱਚ ਇਹ ਵੈੜ ਆ ਇਸ ਵਕਤ, ਠੀਕ ਆ ਜੀ, ਥਰਡ ਲੈਕਟੇਸ਼ਨ ਆ।
ਇੱਧਰ ਵੇਖ ਆ ਵੇ।
ਇੱਧਰ ਮਾਰੋ ਨਿਗਾ, ਠੀਕ ਆ, ਆ ਕਰੋ ਚੈੱਕ,
ਹਾਂਜੀ, ਕੋਈ ਚੱਕਰ ਨਹੀਂ।
ਕਰੋ ਚੈੱਕ, ਠੀਕ ਆ ਜੀ। ਸੋ ਵੈੜ ਵੀਰਾਂ ਦਾ ਵੀ ਦੁੱਧ ਚੰਗੇ ਦੁੱਧ ਵਾਲੀ ਆ, ਮਤਲਬ ਕਿ ਵੀਹ ਪੰਜੀ ਪੰਜੀ ਲੀਟਰ ਦੁੱਧ ਚਵਾਉਣ ਵਾਲੀ ਆ। ਤੇ ਆਹ ਫੇਸ ਕੁਆਲਿਟੀ ਇਹਦੀ, ਬਾਕੀ ਨਸਲ ਬਰੀਡ ਤੁਹਾਡੇ ਸਾਹਮਣੇ ਆ। ਬੂਥੀ ਬਾਥੀ ਬਿਲਕੁਲ ਛੋਟੀ ਸਮਾਲ ਸਾਈਜ਼ ਹੈ, ਦੋਵਾਂ ਅੱਖਾਂ ਦੇ ਵਿੱਚ ਡੂੰਘ ਟੋਆ ਉਸੇ ਤਰ੍ਹਾਂ, ਠੀਕ ਆ ਜੀ। ਇਹ ਕੰਨ, ਇਹ ਕਰੈਕਟਰ ਨੇ ਇਸ ਵੈੜ ਦੇ। ਬਾਕੀ ਬੇਲ ਬੁਲ ਸੋਹਣੀ ਆ, ਤੀਜਾ ਸੂਆ ਇਹਨੇ ਸੂਣਾ। ਇਹਨੂੰ ਸੰਦੀਪ ਮਾੜਾ ਖੋਲੀ ਵੀਰੇ, ਤੋੜ ਕੇ ਦਿਖਾ ਦਈਏ। ਤੇ ਦਿਨ ਲੈ ਜੂ ਜੇ ਅੱਠ ਸੱਤ ਹਫਤਾ ਲੈ ਜੂਗੀ।
ਹਾਂਜੀ, ਲੈ ਜਾਣੇ ਇੰਨੇ ਕੁ ਦਿਨ ਤੇ ਲੈ ਜਾਣੇ ਆ।
ਚਲੋ ਜੀ, ਆ ਲਓ।
ਅਜੇ ਅੱਧੀ ਕੁ ਪੰਡ ਪਈ ਹੈ, ਪੰਡ ਪੂਰੀ ਪੈਣੀ ਆ ਹਫ਼ਤੇ ਕੁ ਤੱਕ ਹੈ।
ਹਾਂਜੀ, ਫੁੱਲ ਫੁੱਲ ਪੰਡ ਪਾਊਗੀ ਕੇ। ਹਾਂਜੀ, ਅੱਧੀ ਅੱਧੀ ਹੋਰ ਪਾਊਗੀ,
ਹਾਂ, ਪਾਊਗੀ ਪਾਊ ਕਰਮ ਵਾਲੀ ਕੇ।
ਨਾਲੇ ਬਰੀਡ ਆ।
ਹਾਂ, ਬਰੀਡ ਨਸਲ ਆ।
ਹਾਂਜੀ ਹਾਂਜੀ,
ਲਓ ਵੀ ਠੀਕ ਆ ਜੀ, ਅੱਗੋਂ ਜੋ ਵੇਰਵਾ ਮਿਲਦਾ ਠੀਕ ਆ ਜੀ, ਉਸ ਅਕੋਰਡਿੰਗ ਹੀ ਗੱਲਬਾਤ ਹੁੰਦੀ ਆ। ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਢਿੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ, ਇਸ ਕਰਕੇ ਆਪਾਂ ਨਾਰਮਲੀ ਆਈਡੀਆ ਦੇ ਦਿੱਤਾ ਭਰਾਵਾਂ ਨੂੰ ਵੀ ਅੱਠ ਸੱਤ ਕੁ ਦਿਨ ਇਹ ਆਰਾਮ ਨਾਲ ਕੱਢਦੀ ਆ। ਬਾਕੀ ਸੰਦੀਪ ਵੀਰੇ ਤਿੱਪਣ ਚਿੱਪਣ ਚਾਰੇ ਥਾਂ ਦੀ ਓਕੇ ਰਹੀ ਆ, ਕਿਸੇ ਰਕਮ ਦੀ ਹੋਰ ਮੁਸ਼ਕਲ ਨਹੀਂ ਵੇਖੀ ਹੈ।
ਇੱਕ ਨੰਬਰ, ਇੱਕ ਨੰਬਰ। ਨਾ ਨਾ ਨਾ, ਕੋਈ ਚੱਕਰ ਨਹੀਂ।
ਤੇ ਕੀ ਮੰਗ ਡਿਮਾਂਡ ਇਹਦੀ ਕਰਦੇ ਜੇ?
ਮੁੱਲ ਤੇ ਜੋ ਮਰਜ਼ੀ ਕਰੀ ਜਾਈਏ, ਪੰਜਾਹ ਹੀ ਦੇ ਦਾਂਗੇ।
ਪੰਜਾਹ ਦੀ।
ਹਾਂਜੀ ਹਾਂਜੀ, ਛੋਟ ਛਾਟ ਕਰ ਦਾਂਗੇ ਫੋਨ ਤੇ, ਕੋਈ ਨਹੀਂ।
ਠੀਕ ਆ ਭਰਾ।
ਹਾਂਜੀ
ਲਓ ਵੀ ਅੱਜ ਪੰਜਾਹ ਹਜ਼ਾਰ ਦੀ ਆਪਣੇ ਭਰਾਵਾਂ ਨੂੰ ਮਿਲ ਜੂਗੀ। ਚਲੋ ਕਿਸੇ ਭਰਾ ਨੇ ਵਪਾਰ ਲੈਣ ਦੇ ਵਿੱਚ ਜਾਂ ਕਾਰੀਗਰ ਭਰਾ ਨੇ ਵੇਚਣ ਵਾਸਤੇ ਵੀ ਲੈ ਕੇ ਜਾਣੀ ਆ, ਉਹ ਵੀ ਮੇਰੇ ਭਰਾ ਕੋਲ ਦੋ ਰੁਪਈਏ ਤੁਸੀਂ ਨਫਾ ਲੈ ਸਕਦੇ ਜੇ। ਜਿਵੇਂ ਜਿਵੇਂ ਕਰਮ ਵਾਲੀ ਗਾਂ ਤਿਆਰੀ ਤੇ ਜਾਊਗੀ, ਦੋ ਰੁਪਈਏ ਨਫਾ ਵੀ ਦਊਗੀ ਤੁਹਾਨੂੰ।
ਹਾਂਜੀ ਹਾਂਜੀ, ਮੁੱਲ ਜਾਇਜ਼ ਹੀ ਕੀਤਾ ਬਿਲਕੁਲ, ਉਹਦਾ ਭਾਵੇਂ ਪੈਂਹਠ ਵੀ ਕਰ ਲਈਏ, ਸੱਠ ਵੀ ਕਰ ਲਈਏ, ਕੋਈ ਚੱਕਰ ਨਹੀਂ।
ਠੀਕ ਆ ਜੀ। ਅੱਜ ਵੈਸੇ ਇਰਾਦਾ ਜਿਹਾ ਨਹੀਂ ਸੀ ਇਹਨੂੰ ਵਿਖਾਉਣ ਦਾ ਹਨਾ, ਵੀ ਕਈ ਵਾਰ ਹੁੰਦਾ ਵੀ ਚਲੋ ਅੱਜ ਭਲਕੀ ਪਸ਼ੂ ਆਇਆ, ਦੋ ਦਿਨ ਸਾਂਭ ਕੇ ਤਿਆਰੀ ਤੇ ਵਿਖਾ ਦਈਏ ਹਨਾ।
ਹਾਂਜੀ ਹਾਂਜੀ, ਬਸ। ਹਾਂਜੀ ਹਾਂਜੀ
ਸੋ ਅੱਜ ਪੰਜਾਹ ਹਜ਼ਾਰ ਦੀ ਫਾਈਨਲ ਮਿਲ ਜੂਗੀ, ਕਰੋ ਸੰਪਰਕ ਮੇਰੇ ਭਰਾ। ਜਰਸੀ ਨਸਲ ਬਰੀਡ ਦੇ ਵਿੱਚ ਆ, ਵਹਿੜ ਚੰਗੀ ਆ। ਤੇ ਇਹ ਸੰਦੀਪ ਵੀਰੇ ਆਪਣੇ ਕੋਲ ਅੱਜ ਐਨੀਮਲ ਜਿਹੜੇ ਸੀਗੇ ਟੋਟਲ ਛੇ ਨਾਗ, ਤੇ ਨੰਬਰ ਇੱਕ ਕਰ ਦਈਏ ਸਾਂਝੇ ਆਪਣੇ।
ਹਾਂਜੀ ਹਾਂਜੀ, ਇਹ ਤਿਰਾਸੀ ਸੱਠ ਨੜਿਨਵੇਂ ਬਾਈ ਤੀਹ।
ਹਾਂਜੀ ਠੀਕ ਹੈ ਭਰਾ।
ਹਾਂਜੀ
ਸੋ ਇਹ ਨੰਬਰ ਜਿਹੜੇ ਆ ਕਿਸਾਨ ਵੀਰੋ ਸਕਰੀਨ ਦੇ ਉੱਪਰ ਚੱਲਣ ਡਏ ਨੇ। ਇਹ ਟੋਟਲ ਛੇ ਨਾਗ ਸੀਗੇ, ਪੰਦਰਾਂ ਚੌਦਾਂ ਚੌਦਾਂ ਸਿਰੀਆਂ ਮਹੀਂ ਵੀ ਤੁਹਾਨੂੰ ਦਿਖਾਤੀਆਂ ਨੇ ਆਪਾਂ। ਇਹ ਵਹਿੜ ਵੀ ਜਿਹੜੀ ਸਪੈਸ਼ਲ ਹੀ ਹੈ, ਬਾਕੀ ਮੇਰੇ ਫਾਰਮਰ ਭਰਾ ਕਿਸੇ ਨੇ ਵੇਚਣ ਵਾਸਤੇ ਚਾਹੇ ਕਿਸੇ ਭਰਾ ਨੇ ਘਰੇ ਰੱਖਣੀ ਆ, ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਅੱਜ ਮਿਲ ਜੂਗੀ ਗੱਬਣ ਕਰਕੇ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਇੱਕ ਸੰਦੀਪ ਬੱਚੇ ਮਾੜੇ ਝਾਤੀ ਮਰਵਾਈ ਅੰਦਰ ਆ ਜਾਓ।
ਹਾਂਜੀ, ਆਜੋ।
ਓਕੇ ਸੰਦੀਪ ਵੀਰੇ, ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਵਿਖਾਈ ਆ ਪਲੂਣ ਕੱਟੀ, ਉਹਦਾ ਬੱਚਾ ਕਿਹੜਾ?
ਹਾਂਜੀ ਹਾਂਜੀ, ਉਹਦਾ ਆ ਜੀ ਕਾਲਾ।
ਉਹਦਾ ਇਹ ਕੱਟਾ ਕਾਲੇ ਰੰਗ ਦੇ ਵਿੱਚ, ਮਗਰ ਪੂਛ ਵੀ ਕਾਲੀ ਹੈ ਨਾ ਇਹ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਮੜੀ ਚਿੱਟੀ ਹੈ ਜਿੱਦਾਂ ਜਿੱਦਾਂ ਝੋਟੀ ਦੀ ਹੈ।
ਠੀਕ ਹੈ, ਮਾੜੀ ਜੀ ਕੋਈ ਡੇਢ ਦੋ ਇੰਚ। ਸੈਕਿੰਡ ਨੰਬਰ ਤੇ ਆਪਾਂ ਦੂਜੇ ਸੂਬੇ ਝੋਟੀ ਵਿਖਾਈ ਆ।
ਹਾਂਜੀ, ਆਵੇ ਨਾੜੂ ਨਾਲ ਹੀ ਜੀ, ਤਾਜੀ ਬਿਲਕੁਲ।
ਲਓ ਜੀ, ਨਾੜੂਏ ਦੋ ਦੇ ਨਾਲ ਆ ਜਿਹੜੀਆਂ ਦੋ ਤੁਹਾਨੂੰ ਝੋਟੀਆਂ ਵਿਖਾਈਆਂ ਸਟਾਰਟਿੰਗ ਤੇ ਪਹਿਲੇ ਦੂਜੇ ਸੂਬੇ, ਇਹ ਬੱਚੇ ਜੇ ਠੀਕ ਆ ਜੀ। ਤੇ ਇਧਰਲੇ ਪਾਸੇ ਆਪਾਂ ਵੱਡੀ ਜਿਹੜੀ ਚੌਦਾਂ ਕਿਲੋ ਵਾਲੀ ਵਿਖਾਈ ਹੈ, ਚੌਦਾਂ ਕਿਲੋ ਵਾਲੀ ਫੁੱਲ ਵੱਡੀ ਮੱਝ, ਉਹਦਾ ਕੱਟਾ ਵਿਖਾਈਏ।
ਹਾਂਜੀ, ਉਹਦਾ ਕੱਟਾ ਆ ਜੇ।
ਆਹ ਕੱਟਾ ਜੇ ਠੀਕ ਆ ਜੀ, ਜਿਹੜੀ ਚੌਦਾਂ ਕਿਲੋ ਵਾਲੀ ਤੀਜੇ ਸੂਬੇ ਦੇ ਵਿੱਚ ਉੱਚੇ ਖੁੱਲੇ ਸਿੰਗ ਦੀ ਮੱਝ ਵਿਖਾਈ ਆ, ਆਹ ਚੱਕੋ ਠੀਕ ਆ।
ਹਾਂਜੀ ਹਾਂਜੀ ਹਾਂਜੀ,
ਤੇ ਜਿਹੜੀ ਆਪਾਂ ਅੱਗੇ ਝੋਟੀ ਵਿਖਾਈ ਨੀਲੀ ਦੀ, ਉਹਦੀ ਆਹ ਕੱਟੀ ਆ।
ਉਹਦੀ ਆ ਕੱਟੀ ਜੀ।
ਖੁਰਖਰ ਜਿਹੜੇ ਮਗਰਲੇ ਧੋਤੇ ਆ ਠੀਕ ਆ ਜੀ, ਵੀਡੀਓ ਦੇ ਵਿੱਚ ਹੀ ਦੱਸਿਆ ਸੀ ਸਾਰੇ ਭਰਾਵਾਂ ਨੂੰ, ਅੱਖਾਂ ਬਿੱਲੀਆਂ ਨੇ।
ਹਾਂਜੀ ਹਾਂਜੀ,
ਇਹ ਮਗਰ ਕੱਟੀ ਆ ਨੀਲੀ ਦੀ, ਉਸੇ ਝੋਟੀ ਦੀ ਪਲੂਣ ਸੂਬੇ ਜਿਹਦੇ ਥੱਲੇ ਗਿਆਰਾਂ ਕਿਲੋ ਇਸ ਵਕਤ ਦੁੱਧ। ਤੇ ਇੱਕ ਜਿਹੜੀ ਆਪਾਂ ਲਾਸਟ ਚੌਦਾਂ ਕਿਲੋ ਵਾਲੀ ਮੱਝ ਵਿਖਾਈ ਆ, ਚੌਦਾਂ ਕਿਲੋ ਵਾਲੀ ਮੱਝ ਜਿਹੜੀ ਦੂਜਾ ਕੋ ਤੀਜਾ ਸੂਆ ਮੰਨ ਲਿਆ ਠੀਕ ਆ ਜੀ, ਆਹ ਕੱਟੀ ਆ ਲਾਸਟ ਵਾਲੀ ਮੈਂ ਦੀ।
ਉਹ ਉਹਦੀ ਕੱਟੀ ਆ ਜੇ, ਆ ਕੱਟੀ ਜੀ।
ਤੇ ਇਹ ਨਗ ਜਿਹੜੇ ਦੋਸਤੋ ਤੁਹਾਨੂੰ ਪੰਜ ਮੱਝਾਂ ਝੋਟੀਆਂ ਵਿਖਾਈਆਂ ਨੇ, ਇਹ ਬੱਚੇ ਨੇ ਉਹਨਾਂ ਦੇ। ਸੋ ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਕੰਪਲੀਟ ਵੀਡੀਓ ਵੇਖਣ ਦੇ ਲਈ। ਹੋਰ ਸੰਦੀਪ ਕੋਈ ਗੱਲਬਾਤ?
ਨਹੀਂ ਬਸ ਜੀ।
ਠੀਕ ਹੈ ਭਰਾ।